ਨੇ, ਉਹਨਾਂ ਗੱਲਬਾਤ ਕਰਦੇ ਹਾਂ। ਬੀਬੀ ਜੀ, 121 ਕਿਸਾਨ ਜਿਹੜੇ ਬੈਠੇ ਸੀ ਉਹਨਾਂ ਨੇ ਤਾਂ ਮਰਨ ਵਰਤ ਖਤਮ ਕਰਤਾ, ਪਰ ਜਗਜੀਤ ਸਿੰਘ ਡੱਲੇਵਾਲ ਹਲੇ ਵੀ ਉਸੇ ਗੱਲ ਤੇ ਅੜੇ ਹੋਏ ਨੇ। ਸਿਹਤ ਲਗਾਤਾਰ ਵਿਗੜ ਰਹੀ ਆ। ਕਿਵੇਂ ਦਾ ਲੱਗਦਾ ਮਨ ਨੂੰ ਕਿ ਅੱਜ ਅਸੀਂ ਇੱਥੇ ਸੜਕਾਂ ਦੇ ਉੱਤੇ ਬੈਠ ਕੇ ਭੁੱਖ ਹੜਤਾਲ ਕਰ ਰਹੇ ਹਾਂ, ਅੰਨਦਾਤਾ ਖੁਦ ਕਹਾਉਂਦੇ ਨੇ ਪਰ ਖੁਦ ਭੁੱਖੇ ਸੋ ਰਹੇ ਹਾਂ?
ਹਾਂ, ਅੰਨ ਤੋਂ ਵਾਂਝੇ ਰਹਿੰਦੇ ਹਾਂ ਅਸੀਂ, ਹੈ ਨਾ। ਉਹ ਫਿਰ ਸਰਕਾਰਾਂ ਦੀਆਂ ਕਰਤੂਤਾਂ ਕਰਕੇ ਆ ਸਾਰਾ ਕੁਛ ਇਹ ਹੋ ਰਿਹਾ, ਜੋ ਮਾੜੀਆਂ ਕਰਤੂਤਾਂ ਕਰਕੇ। ਜੇ ਸਾਡੀ ਸਰਕਾਰ ਚੰਗੀ ਹੋਵੇ ਤਾਂ ਅਸੀਂ ਕਿਉਂ ਸੜਕਾਂ 'ਤੇ ਰੁਲ ਗਏ, ਕਿਉਂ ਭੁੱਖੇ ਮਰੀਏ, ਹੈ ਨਾ? ਫਿਰ ਸਾਨੂੰ ਇੰਨੀਆਂ ਨੌਬਤਾਂ ਦੇ ਵਿੱਚ ਦੀ ਲੰਘਣ ਦੀ ਲੋੜ ਨਹੀਂ ਜੇ ਸਾਡੀ ਸਰਕਾਰ ਵਧੀਆ ਹੋਵੇ ਤਾਂ। ਸਾਡੀ ਸਰਕਾਰ ਘਟੀਆ ਹੈ।
ਇੱਕ ਭੈਣ ਦੇ ਦਿਲ ਤੇ ਕੀ ਬੀਤਦੀ ਆ ਉਦੋਂ ਜਦੋਂ ਭਰਾ ਇਸ ਤਰੀਕੇ ਨਾਲ ਮਰਨ ਵਰਤ ਤੇ ਬੈਠਾ ਹੋਵੇ, ਕਿਹਾ ਕਿ ਮੈਂ ਜਾਂ ਤਾਂ ਮੇਰੀ ਸ਼ਹੀਦੀ ਹੋਵੇਗੀ ਜਾਂ ਫਿਰ MSP ਦਾ ਗਰੰਟੀ ਕਾਨੂੰਨ ਬਣਾਵਾਂਗੇ, ਕਦੋਂ ਕੀ ਬੀਤਦੀ ਆ ਭੈਣ ਦੇ ਦਿਲ ਤੇ?
ਬਸ ਤੂੰ ਪੁੱਛੋ ਨਾ, ਉਹ ਮੈਂ ਦੱਸ ਨਹੀਂ ਸਕਦੀ ਕੀ ਬੀਤਦੀ ਆ। ਉਹ ਲਫ਼ਜ਼ ਤਾਂ ਮੇਰੇ ਮੂੰਹ ਨਿਕਲ ਨਹੀਂ ਰਿਹਾ ਵੀ ਮਤਲਬ ਐਂ ਮੇਰੇ ਮਨ ਦੇ ਦੀ ਵਲਵਲ ਇਹ ਸੀ ਵੀ ਇਹਦੇ ਤੋਂ ਪਹਿਲਾਂ ਮੇਰੀ ਸ਼ਹੀਦੀ ਹੋਣੀ ਚਾਹੀਦੀ ਆ, ਵੀ ਮੈਂ ਨਹੀਂ ਇਹਦੀ ਸ਼ਹੀਦੀ ਹੁੰਦੀ ਵੇਖ ਸਕਦੀ, ਵੀ ਇਹਦੇ ਤੋਂ ਪਹਿਲਾਂ ਮੈਂ।
ਬੱਚੇ ਨੇ, ਛੋਟੇ ਛੋਟੇ ਪੋਤੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਹੁੰਦੀ ਹੋਣੀ ਤੁਹਾਡੀ, ਕੀ ਕਹਿੰਦੇ ਨੇ ਉਹ? ਕਿ ਜਿਹੜੇ ਪੋਤੇ ਨੇ ਕਹਿੰਦੇ ਨੇ ਦਾਦਾ ਜੀ ਦਾ ਹਾਲ ਦੇਖ ਕੇ ਕੀ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ?
ਬੱਚੇ ਫਿਰ ਵਿਚਾਰੇ ਤੁਹਾਨੂੰ ਪਤਾ ਹੀ ਆ, ਉਹ ਤਾਂ ਵੇਖੋ ਤੁਸੀਂ ਵੇਖਦੇ ਹੀ ਵੀਡੀਓ ਦੇ ਵਿੱਚ ਆਉਂਦਾ ਹੈ, ਬੜਾ ਉਹਨੂੰ ਮਹਿਸੂਸ ਕਰਦਾ ਉਸ ਗੱਲ ਨੂੰ ਵੀ ਮੇਰੇ ਦਾਦਾ ਜੀ, ਅੱਜ ਉਹਨੂੰ ਬੜੀ ਖੁਸ਼ੀ ਆ ਵੀ ਮੇਰੇ ਦਾਦਾ ਜੀ ਨੇ ਬੋਤਲ ਲਵਾ ਲਈ ਆ ਤੇ ਲੈ ਲਈ ਆ। ਅਤੇ ਅਸੀਂ ਇੱਕ ਅੱਧੇ ਦਿਨ ਵਿੱਚ ਦੀ ਉਹਨੂੰ ਲਿਆਉਣੇ ਆ ਇੱਥੇ, ਫਿਰ ਉਹਨੂੰ ਅਸੀਂ ਕਵਾਂਗੇ ਵੀ ਇਹਨੂੰ ਕਹਿ ਤੂੰ ਵੀ ਕੋਈ ਮਾੜਾ ਮੋਟਾ ਵੀ ਕੋਈ ਤਰਲ ਚੀਜ਼ ਲੈ ਲਵੇ ਥੋੜ੍ਹਾ ਬੜਾ, ਹੈ ਨਾ। ਬੱਚੇ ਦੇ ਆਖੇ ਥੋੜ੍ਹਾ ਹੋਰ ਗੱਲ ਹੁੰਦੀ ਆ, ਹੈ ਨਾ। ਹਾਂ, ਮਨ ਪਗਰ ਜਾਂਦਾ ਬੱਚੇ ਦੇ ਕਹਿਣ ਨਾਲ।
ਤੁਸੀਂ ਗੱਲਬਾਤ ਕੀਤੀ ਆ, ਮਨਾਉਣ ਦੀ ਕੋਸ਼ਿਸ਼ ਕੀਤੀ ਆ ਕਿ ਥੋੜ੍ਹਾ ਬਹੁਤਾ, ਕਿਉਂਕਿ ਜਿਹੜੇ ਉਹਨਾਂ ਨੂੰ ਕੰਡੀਸ਼ਨ ਆ, ਉਹਨਾਂ ਦੀ ਜਿਹੜੀ ਹਾਲਤ ਆ, ਕਿੰਨੇ ਜ਼ਿਆਦਾ ਕਮਜ਼ੋਰ ਹੋ ਗਏ, ਇੱਕ ਕੈਂਸਰ ਦੇ ਪੇਸ਼ੈਂਟ ਨੇ, ਤੁਸੀਂ ਕੋਸ਼ਿਸ਼ ਕੀਤੀ ਮਨਾਉਣ ਦੀ?
ਮੈਂ ਹਜੇ ਤੱਕ ਮੇਰੀ ਕੋਈ ਗੱਲਬਾਤ ਨਹੀਂ ਹੋਈ ਇਸ ਖਾਣੇ ਖੂਣੇ ਬਾਰੇ, ਮੇਰੀ ਐਵੇਂ ਆਖਾਂ ਕਿ ਨਹੀਂ ਕੋਈ ਗੱਲ ਮੇਰੀ ਹੋਈ ਹਜੇ ਤੱਕ। ਹੁਣੇ ਗਈ ਸੀ ਮੈਂ, ਥੋੜ੍ਹਾ ਟਾਈਮ ਹੋਇਆ, ਅਤੇ ਉਹ ਹਜੇ ਘਬਰਾਹਟ ਹੋ ਰਹੀ ਸੀ, ਰੌਲਾ ਰੂਲਾ ਬਾਹਰ ਪੈ ਰਿਹਾ ਸੀ ਨਾ। ਫਿਰ ਇਹ ਤਾਂ ਹਜੇ ਮੇਰੀ ਖਾਣੇ ਖੂਣੇ ਵਾਲੀ ਗੱਲ ਤਾਂ ਨਹੀਂ ਹੋਈ ਤੀ, ਪਰ ਸਟੈਪ ਲੱਗੀ ਆ ਅਤੇ ਚੱਲ ਚੱਲੀ ਜਾਂਦੀ ਆ। ਉਹ ਕਹਿੰਦਾ ਠੀਕ ਆ।
ਇੱਕ ਗੱਲ ਹੋਰ ਆ, ਜਿਵੇਂ 55 ਦਿਨ ਬੀਤ ਗਏ, ਹੁਣ ਜਾ ਕੇ ਕੇਂਦਰ ਦੇ ਨੁਮਾਇੰਦੇ ਇੱਥੇ ਆਏ, ਗੱਲਬਾਤ ਲਈ ਸੱਦਾ ਆਇਆ, ਕਿ ਪਹਿਲਾਂ ਉਹਨਾਂ ਨੂੰ ਫਿਕਰ ਨਹੀਂ ਸੀ ਜਾਂ ਪਹਿਲਾਂ ਕਰਨਾ ਨਹੀਂ ਚਾਹੁੰਦੇ ਸੀ, ਜਾਂ ਫਿਰ ਇਹਦੇ ਪਿੱਛੇ ਵੀ ਕੋਈ ਹੋਰ ਮਨਸ਼ਾ ਹੋ ਸਕਦੀ ਆ, ਕਿਉਂਕਿ ਇਲੈਕਸ਼ਨ ਵੀ ਨੇ ਦਿੱਲੀ ਦੇ ਵਿੱਚ?
ਹਾਂ, ਇਹ ਮੈਨੂੰ ਵੀ ਇਸ ਗੱਲ ਦਾ ਪੂਰਾ ਪੂਰਾ ਹੀ ਮਨਸ਼ਾ ਮੈਨੂੰ ਇਹੀ ਲੱਗਦੀ ਉਹਨਾਂ ਦੀ ਵੀ ਹੁਣ ਇਲੈਕਸ਼ਨ ਕਰਕੇ ਹਿੱਲੇ ਆ ਥੋੜ੍ਹਾ ਬਾਲਾ, ਹੈ ਨਾ, ਵੀ ਇਲੈਕਸ਼ਨ 'ਚ ਕਰਕੇ ਤਾਂ ਤੈਨੂੰ ਪਤਾ ਸਰਕਾਰਾਂ ਮਰ ਜਾਂਦੀਆਂ ਇਸ ਗੱਲ 'ਤੇ ਤਾਂ, ਹੈ ਨਾ। ਅਤੇ ਹੋਈ ਗੱਲ ਇਹ ਇਲੈਕਸ਼ਨ ਕਰਕੇ ਹੀ ਆ।
ਇਲੈਕਸ਼ਨ ਕਢਾ ਲਈਏ, ਬਾਅਦ ਦੇ ਵਿੱਚ ਫਿਰ ਮੀਟਿੰਗ।
ਫਿਰ ਹਾਂ, ਮੀਟਿੰਗਾਂ 'ਚ ਉਹ ਫਿਰ ਹੁਣ ਅਸੀਂ ਵੇਖੋ ਹੁਣ ਕਿਵੇਂ ਬਣੂਗੀ ਗੱਲ। ਹੁਣ 14 ਤਰੀਕ ਦਿੱਤੀ ਆ ਜਿਹੜੀ 14।
ਲੰਬੀ ਤਰੀਕ ਨਹੀਂ ਪਾਤੀ?
14 ਤਾਂ ਲੰਬੀ ਪਾਤੀ, ਤੇ ਉਹ ਅਸੀਂ ਕਿਹਾ ਸੀਗਾ ਵੀ ਨੇੜੇ ਰੱਖੋ। ਉਹ ਬੋਲੇ ਵੀ ਫਿਰ ਇਲੈਕਸ਼ਨ ਹੋ ਵਿੱਚ ਚੱਲੀ ਜਾਂਦਾ ਵੀ ਇਲੈਕਸ਼ਨ ਕਰਕੇ ਅਸੀਂ ਮੀਟਿੰਗਾਂ 'ਚ ਹਾਜ਼ਰ ਨਹੀਂ ਹੋ ਸਕਦੇ। ਤੇ ਫਿਰ ਕੋਈ ਗੱਲ ਨਹੀਂ, ਅਸੀਂ ਕਿਹੜਾ ਘਰੇ ਜਾਂਦੇ, ਹਜੇ ਇੱਥੇ ਹੀ ਆ, ਹਨਾ।
ਯਾਨੀ ਕਿ ਮੋਰਚਾ ਤਾਂ ਐਵੇਂ ਹੀ ਡਟਿਆ ਰਹੂਗਾ, ਐਵੇਂ ਰਹਿਣਗੇ, ਪਰ ਇੱਕ ਤਰੀਕ ਜਿਹੜਾ ਇੰਤਜ਼ਾਰ ਜ਼ਰੂਰ ਰਹੇਗਾ ਕਿ ਆਖਰ ਉਸ ਦੇ ਵਿੱਚ ਕੀ ਲੱਗਦਾ ਤੁਹਾਨੂੰ ਕਿਵੇਂ ਪਹਿਲਾਂ ਪਿਛਲੇ ਵਾਰ ਜਦੋਂ 13 ਮਹੀਨੇ 13 ਦਿਨ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ, 9-10 ਮੀਟਿੰਗਾਂ ਹੋਈਆਂ, ਹੁਣ ਪਹਿਲੀ ਮੀਟਿੰਗ ਆ ਜਿਹੜੀ ਇਹ ਉਹ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਹਾਲਾਂਕਿ ਮੀਟਿੰਗਾਂ ਹੋਈਆਂ, ਪਰ ਹੁਣ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ, ਉਸ ਤੋਂ ਬਾਅਦ ਪਹਿਲੀ ਮੀਟਿੰਗ ਆ, ਕੀ ਲੱਗਦਾ ਕੋਈ ਵਧੀਆ ਰਿਸਪਾਂਸ ਆਊਗਾ, ਕੋਈ ਸਿੱਟਾ ਨਿਕਲੂਗਾ ਮੀਟਿੰਗ 'ਚ ਜਾਂ ਫਿਰ ਪਹਿਲਾਂ ਵਾਂਗੇ ਮੀਟਿੰਗਾਂ ਤੇ ਮੀਟਿੰਗਾਂ ਹੋਣ?
ਹੁਣ ਦੇਖੋ, ਆਪਾਂ ਤਾਂ ਆਸ ਵਧੀਆ ਦੀ ਰੱਖਦੇ ਹਾਂ ਵੀ ਵਧੀਆ ਹੀ ਹੋਣੀ ਚਾਹੀਦੀ ਆ। ਆਸ ਆਪਾਂ ਮਾੜੀ ਚੀਜ਼ ਦੀ ਰੱਖਦੇ ਨਹੀਂ ਹੁੰਦੇ, ਮਾੜੀ ਗੱਲ ਦੀ ਵੀ ਮਾੜੀ ਹੋਵੇ, ਪਰ ਆਪਾਂ ਤਾਂ ਆਸ ਵਧੀਆ ਰੱਖਦੇ ਹਾਂ ਵੀ ਵਧੀਆ ਹੀ ਹੋਵੇ, ਹੋਣੀ ਵੀ ਚਾਹੀਦੀ ਆ। ਐਦੋਂ ਉੱਤੇ ਹੋਰ ਆਪਾਂ ਵੇਖੋ ਕੀ ਕਰ ਸਕਦੇ ਹਾਂ, ਹਨਾ। ਤੇ ਗਾਂਹ ਫਿਰ ਹੁਣ ਉਹਨਾਂ ਦੀ ਮਨਸਾ ਦੱਸੂਗੀ ਵੀ ਉਹਨਾਂ ਦੇ ਮਨ ਵਿੱਚ ਕੀ ਹੈਗਾ, ਹਨਾ। ਤੇ ਫਿਰ ਵਿੱਚ
ਬੀਬੀ, ਇਸ ਗੱਲ ਦਾ ਮਲਾਲ ਹੁੰਦਾ ਕਦੇ? ਤਸਵੀਰਾਂ ਦਿਖਾ ਰਹੇ ਤੁਹਾਨੂੰ ਕਿ ਜਿਹੜੇ ਮਰਨ ਵਰਤ ਤੇ ਬੈਠੇ ਸੀ ਉਹਨਾਂ ਦਾ ਮਰਨ ਵਰਤ ਅੱਜ ਖੁਲਵਾਇਆ ਗਿਆ ਤੇ ਜਗਜੀਤ ਸਿੰਘ ਡੱਲੇਵਾਲ ਦੀ ਭੈਣ ਨੂੰ ਮਿਲ ਰਹੇ ਨੇ ਤੇ ਲਗਾਤਾਰ ਅਸੀਂ ਗੱਲਬਾਤ ਵੀ ਜਾਰੀ ਰੱਖ ਰਹੇ ਹਾਂ। ਇਸ ਗੱਲ ਦਾ ਮਲਾਲ ਹੁੰਦਾ ਕਿ ਅਸੀਂ ਅੱਜ ਜੇ ਕਿਸਾਨ ਆ ਤੇ ਗੱਲਬਾਤ ਜੇ ਲਗਾਤਾਰ ਕੋਸ਼ਿਸ਼ ਕਰਾਂਗੇ ਤਾਂ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਲਗਾਤਾਰ ਮਿਲਦੇ ਹੋਏ ਨਜ਼ਰ ਆ ਰਹੇ ਨੇ ਤੇ ਦੇਖ ਸਕਦੇ ਹੋ ਤਸਵੀਰਾਂ ਬਹੁਤ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ, ਹਰ ਕੋਈ ਮਿਲਣਾ ਚਾਹੁੰਦਾ ਤੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਜਿਹੜੇ ਇੱਥੇ ਪਹੁੰਚ ਰਹੇ ਨੇ, ਪਰਿਵਾਰ ਦੇ ਪਰਿਵਾਰ ਜਿਹੜੇ ਪਹੁੰਚ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਦੀ ਭੈਣ ਦੇ ਨਾਲ
ਨਾਲ ਹੀ ਆ ਭੈਣ ਦੀ ਤਾਂ ਦੋ ਗੱਲਾਂ।
ਮੁਲਾਕਾਤ ਕਰ ਰਹੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਦੇ ਭੈਣ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮੈਂ ਤਸਵੀਰਾਂ ਕਹੂੰਗਾ ਲਗਾਤਾਰ ਦਿਖਾਉਂਦੇ ਰਹਿਣ। ਤੇ ਬੀਬੀ ਜੀ, ਆਖਰੀ ਸਵਾਲ ਆ, ਇਸ ਗੱਲ ਦਾ ਮਲਾਲ ਹੁੰਦਾ ਕਿ ਅਸੀਂ ਅੱਜ ਜੇ ਕਿਸਾਨ ਆ ਅਸੀਂ ਅੱਜ?
ਵਧਾਈਆਂ ਤੁਹਾਨੂੰ।
ਤੁਹਾਨੂੰ ਵਧਾਈਆਂ, ਸਭਾ ਵਧਾਈਆਂ।
ਕਿਵੇਂ ਲੱਗਦੀ ਆ ਸਿਹਤ ਅੱਜ ਉਹਨਾਂ ਦੀ?
ਤਾਂ ਤਸਵੀਰਾਂ ਨੇ ਲਗਾਤਾਰ।
ਅੱਛਾ ਜੀ।
ਬੀਬੀ, ਜਿਵੇਂ ਅੱਜ ਵਧਾਈਆਂ ਦੇਣ ਵਾਲੇ ਆ ਰਹੇ ਨੇ, ਕਿੰਨੀ ਕੁ ਮਨ ਦੇ ਵਿੱਚ ਥੋੜੀ ਜਿਹੀ ਖੁਸ਼ੀ ਹੋਊਗੀ?
ਖੁਸ਼ੀ ਆ, ਖੁਸ਼ੀ ਆ, ਖੁਸ਼ੀ ਆ।
ਕਿੰਨੀ ਕੁ ਖੁਸ਼ੀ ਅੱਜ ਮਨ ਦੇ ਵਿੱਚ, ਕਿੰਨਾ ਕੁ ਇੰਤਜ਼ਾਰ ਸੀ ਇਸ ਚੀਜ਼
ਮਤਲਬ ਇਸ ਗੱਲ ਦਾ ਇੰਤਜ਼ਾਰ ਤਾਂ ਬਹੁਤ ਲੰਮੇ ਸਮੇਂ ਤੋਂ ਸੀਗਾ, ਪਰ ਅੱਜ ਖੁਸ਼ੀ ਹੋਈ ਆ ਵੀ ਮਤਲਬ ਇਹ ਮਹਾਰਾਜ ਨੇ ਵੇਖੋ ਆਪਣੀ ਗੱਲ ਸੁਣੀ ਆ ਤੇ ਰੱਖੀ ਆ। ਕੱਲ ਮੈਂ ਜਸਕਰਨ ਨੂੰ ਇਹ ਵੀ ਕਿਹਾ ਵੀ ਇਹ ਗੱਲ ਹੁਣ ਤੇਰੇ ਜੁੰਮੇ ਆ, 13 ਤਰੀਕ ਜਿਹੜੀ 14 ਤਰੀਕ ਵਾਲੀ ਆ, ਵੀ ਹੁਣ ਇਹ ਨਾ ਹੋਵੇ ਵੀ ਸਾਨੂੰ ਮਿੱਠੀਆਂ ਗੋਲੀਆਂ ਹੀ ਮਿਲਣ ਤੇ ਬਾਕੀ ਸਾਨੂੰ ਕੁਝ ਮਿਲੇ ਹੀ ਨਾ। ਉਹਨੇ ਜ਼ਿੰਮੇਵਾਰੀ ਚੱਕੀ ਆ, ਕਹਿੰਦਾ ਵੀ ਨਹੀਂ, ਇਹ ਕੰਮ ਨਹੀਂ ਹੋਊਗਾ।
ਜੀ ਬਿਲਕੁਲ। ਤਾਂ ਕਹਿੰਦੇ ਮਨ ਦੇ ਵਿੱਚ ਖੁਸ਼ੀ ਜ਼ਰੂਰ ਆ ਕਿਉਂਕਿ ਲੰਬੇ ਸਮੇਂ ਤੋਂ ਬਾਅਦ ਅਜਿਹਾ ਦਿਨ ਆਇਆ ਤਾਂ ਜਿੱਥੇ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਮੈਡੀਕਲ ਟ੍ਰੀਟਮੈਂਟ ਸ਼ੁਰੂ ਕਰਵਾ ਦਿੱਤਾ। ਬਹੁਤ ਜ਼ਿਆਦਾ ਇੱਕ ਭੈਣ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਸਾਡਾ ਭਰਾ ਜਿਹੜਾ ਅੱਖਾਂ ਦੇ ਸਾਹਮਣੇ ਅਜਿਹੀ ਹਾਲਤ ਹੋ ਚੁੱਕੀ।